ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਗੱਲ ਕਰਦੇ ਹਾਂ ਬਾਰ-ਬਾਰ platelet cell low ਹੋਣਾ। ਦੋਸਤੋ, ਆਪਾਂ ਦੇਖਦੇ ਹਾਂ ਕਿ ਕਿਸੇ-ਕਿਸੇ ਪੇਸ਼ੈਂਟ ਦੇ ਵਿੱਚ ਕੀ ਹੁੰਦਾ, ਬਾਰ-ਬਾਰ ਪਲੇਟਲੈਟ ਸੈੱਲ ਨੇ ਜਿਹੜੇ ਉਹ ਲੋ ਹੋ ਜਾਂਦੇ ਆ, ਜਾਂ ਫਿਰ ਹਮੇਸ਼ਾ ਲੋ ਹੀ ਰਹਿੰਦੇ ਆ, ਵੱਧਦੇ ਹੈ ਹੀ ਨਹੀਂ। ਇੱਕ ਲੱਖ, ਇੱਕ ਲੱਖ ਵੀਹ, ਤੀਹ ਜਾਂ ਡੇਢ ਲੱਖ ਤੱਕ ਜਾਂਦੇ ਆ, ਇਸ ਤੋਂ ਅੱਗੇ ਜਾਂਦੇ ਹੀ ਨਹੀਂ। ਤਾਂ ਫਿਰ ਪੇਸ਼ੈਂਟ ਦੇ ਵਿੱਚ ਕੀ ਆ, ਵੀਕਨੈਸ, ਲੱਤਾਂ ਦਰਦ, ਸਿਰ ਦਰਦ, ਥੋੜਾ ਬੁਖਾਰ, ਅਜਿਹੇ ਸਿੰਪਟਮ ਬਣੇ ਰਹਿੰਦੇ ਆ। ਪੇਸ਼ੈਂਟ ਕੀ ਕਰਦਾ? ਬਾਰ-ਬਾਰ ਪਲੇਟਲੈਟ ਸੈੱਲ ਇਨਕਰੀਜ਼ ਕਰਨ ਲਈ ਮੈਡੀਸਨ ਖਾਈ ਜਾਂਦਾ, ਖਾਈ ਜਾਂਦਾ, ਪਰ ਰਿਜ਼ਲਟ ਜ਼ੀਰੋ। ਪਲੇਟਲੈਟ ਸੈੱਲ ਨੇ ਜਿਹੜੇ ਉਹ ਫੇਰ ਨਹੀਂ ਵੱਧਦੇ। ਸੋ ਇਹਦੇ ਕੀ ਕਾਰਨ ਹੋ ਸਕਦੇ ਆ, ਕੀ ਰੀਜ਼ਨ ਹੋ ਸਕਦਾ? ਆਓ ਅੱਜ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਦੋਸਤੋ, ਇਹਦੇ ਤਿੰਨ ਵੱਡੇ ਕਾਰਨ ਹੋ ਸਕਦੇ ਆ। ਪਹਿਲਾ ਤੇ ਹੈ ਵਾਇਰਲ ਇਨਫੈਕਸ਼ਨ। ਇਹਦੇ ਵਿੱਚ ਤਿੰਨ ਵੱਡੇ ਵਾਇਰਸ ਆ ਜਿਹੜੇ ਉਹ ਪੋਜ਼ਿਟਿਵ ਹੋ ਸਕਦੇ ਆ। ਪਹਿਲਾ ਤੇ ਹੈ ਡੇਂਗੂ ਵਾਇਰਸ ਪੋਜ਼ਿਟਿਵ ਹੋ ਸਕਦਾ, ਦੂਜਾ ਹੈ ਹੈਪੇਟਾਈਟਿਸ ਸੀ ਵਾਇਰਸ ਪੋਜ਼ਿਟਿਵ ਹੋ ਸਕਦਾ, ਤੀਜਾ ਹੈ ਐਚ ਆਈ ਵੀ ਵਾਇਰਸ ਪੋਜ਼ਿਟਿਵ ਹੋ ਸਕਦਾ। ਜੇਕਰ ਇਹਨਾਂ ਤਿੰਨੋਂ ਵਾਇਰਸ ਦੇ ਵਿੱਚ ਕੋਈ ਵੀ ਵਾਇਰਸ ਤੁਹਾਡੀ ਰਿਪੋਰਟ ਦੇ ਵਿੱਚ ਪੋਜ਼ਿਟਿਵ ਹੈ, ਤਾਂ ਤੁਹਾਡੇ ਜਿਹੜੇ ਪਲੇਟਲੈਟ ਸੈੱਲ ਨੇ ਉਹ ਬਾਰ-ਬਾਰ ਲੋ ਹੁੰਦੇ ਰਹਿਣਗੇ। ਸੈਕੰਡ ਹੈ, ਜੇਕਰ ਤੁਹਾਡਾ ਲਿਵਰ ਗ੍ਰੇਡ ਤਿੰਨ ਫੈਟੀ ਹੈ, ਤੁਸੀਂ ਜ਼ਿਆਦਾ ਅਲਕੋਹਲ, ਸ਼ਰਾਬ ਕੰਜ਼ਿਊਮ ਕਰਦੇ ਹੋ, ਜ਼ਿਆਦਾ ਸ਼ਰਾਬ ਪੀਣ ਦੇ ਐਡਿਕਟਡ ਹੋ, ਤਾਂ ਉਹਦੇ ਪ੍ਰੈਸ਼ਰ ਕਰਕੇ ਵੀ ਤੁਹਾਡੇ ਜਿਹੜੇ ਪਲੇਟਲੈਟ ਸੈੱਲ ਨੇ ਉਹ ਲੋ ਰਹਿਣਗੇ। ਔਰ ਤੀਜਾ ਜਿਹੜਾ ਇਹਦਾ ਕਾਰਨ ਹੈਗਾ, ਉਹ ਦੋਸਤੋ ਹੈਗਾ ਤੁਹਾਡੀ ਸਪਲੀਨ, ਤਿੱਲੀ ਦਾ ਇਨਲਾਰਜ ਹੋ ਜਾਣਾ। ਜੇਕਰ ਤਿੱਲੀ ਦਾ ਸਾਈਜ਼ ਵਧਿਆ ਹੋਇਆ, ਤਾਂ ਇਹਦੇ ਕਰਕੇ ਵੀ ਤੁਹਾਡੇ ਜਿਹੜੇ ਪਲੇਟਲੈਟ ਸੈੱਲ ਨੇ ਉਹ ਲੋ ਰਹਿੰਦੇ ਆ ਔਰ ਬਾਰ-ਬਾਰ ਲੋ ਹੋ ਜਾਂਦੇ ਆ, ਵੱਧਦੇ ਨਹੀਂ। ਸੋ ਦੋਸਤੋ, ਕਿਸੇ ਵੀ ਬਿਮਾਰੀ ਨੂੰ ਠੀਕ ਕਰਨ ਤੋਂ ਪਹਿਲਾਂ, ਉਹਦੀ ਮੈਡੀਸਨ ਲੈਣ ਤੋਂ ਪਹਿਲਾਂ ਉਹਦੀ ਪ੍ਰੋਪਰ ਜਾਂਚ ਕਰਾਓ ਕਿ ਇਹਦੇ ਕਾਰਨ ਕੀ ਨੇ, ਕਿ ਬਾਰ-ਬਾਰ ਸਾਡੇ ਜਿਹੜੇ ਸੈੱਲ ਨੇ ਉਹ ਲੋ ਕਿਉਂ ਹੋ ਰਹੇ ਨੇ। ਐਵੇਂ ਬਾਰ-ਬਾਰ ਡਾਕਟਰਾਂ ਕੋਲੋਂ ਮੈਡੀਸਨ ਖਾਣ ਦਾ ਕੋਈ ਫਾਇਦਾ ਨਹੀਂ। ਜ਼ਿਆਦਾ ਮੈਡੀਸਨ ਖਾਣ ਨਾਲ ਤੁਹਾਡੇ ਲਿਵਰ ਔਰ ਕਿਡਨੀ ਤੇ ਹੋਰ ਮਾੜਾ ਅਸਰ ਪੈਂਦਾ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਦੁਆਰਾ ਇਹ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ, ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਔਰ ਤੁਹਾਡੇ ਇਸ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰਨਾ। ਸੋ ਵੀਡੀਓ ਦੇਖਣ ਲਈ thank you, ਧੰਨਵਾਦ।